ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਕਹਾਣੀ ਸਰਵਣ ਕਰਾਉਣ ਜਾ ਰਿਹਾ। ਉਮੀਦ ਆ ਤੁਸੀਂ ਧਿਆਨ ਨਾਲ ਸੁਣੋਗੇ ਤੇ ਲਾਹਾ ਖੱਟੋਗੇ। ਇੱਕ ਵਾਰੀ ਦੀ ਗੱਲ ਆ ਵੀ ਮਹਾਰਾਜਾ ਸ਼ਹਿਰ ਵਿੱਚੋਂ ਲੰਘ ਰਿਹਾ ਸੀ ਤਾਂ ਇੱਕ ਮਾਤਾ ਭੱਜੀ ਭੱਜੀ, ਉਹਦੇ ਹੱਥ 'ਚ ਤਵਾ ਸੀ, ਰੋਟੀਆਂ ਲਾਹੁਣ ਵਾਲਾ ਤਵਾ। ਉਹ ਮਹਾਰਾਜ ਦੇ ਕੋਲ ਨੂੰ ਆ ਗਈ। ਬਾਡੀਗਾਰਡ ਉਹਦੇ, ਮਹਾਰਾਜੇ ਦੇ ਅੰਗ ਰੱਖਿਅਕ ਬਾਡੀਗਾਰਡ ਉਹਨੂੰ ਰੋਕਣ ਲੱਗੇ, ਪਰ ਮਹਾਰਾਜਾ ਜਿਹੜਾ ਕਿ ਦੂਰ ਅੰਦੇਸ਼, ਲੰਬੀ ਸੋਚ ਵਾਲਾ ਤੇ ਦਿਲ ਦਰਿਆ ਸੀ, ਉਹਨੇ ਬਾਡੀਗਾਰਡ ਨੂੰ ਰੋਕਿਆ ਵੀ ਤੁਸੀਂ ਇਹਨੂੰ ਰੋਕੋ ਨਾ, ਮਾਤਾ ਨੂੰ ਆਉਣ ਦਿਓ। ਤਾਂ ਉਹਨੇ ਆਉਣ ਸਾਰ ਮਹਾਰਾਜ ਦੇ ਪੈਰਾਂ 'ਤੇ ਉਹ ਤਵਾ ਘਸਾਉਣਾ ਸ਼ੁਰੂ ਕਰਤਾ। ਤਾਂ ਮਹਾਰਾਜ ਨੇ ਪੁੱਛਿਆ, ਮਾਤਾ, ਤੂੰ ਇਹ ਘਸਾਉਂਦੀ ਕਿਉਂ ਤਵਾ? ਮਾਤਾ ਨੇ ਕਿਹਾ, ਮੇਰਾ ਮਹਾਰਾਜਾ ਪਾਰਸ ਆ, ਸ਼ੇਰੇ ਪੰਜਾਬ ਪਾਰਸ ਆ, ਉਹਦੇ ਨਾਲ ਲੱਗ ਕੇ ਮੇਰਾ ਜਿਹੜਾ ਤਵਾ ਉਹ ਸੋਨੇ ਦਾ ਹੋ ਜੂ। ਮਹਾਰਾਜੇ ਨੇ ਉਹਦੀ ਇੰਨੀ ਸ਼ਰਧਾ ਦੇਖ ਕੇ ਕਿਹਾ, ਮਾਤਾ ਦਾ ਤਵਾ ਫੜੋ ਵੀ, ਕੱਲ੍ਹ ਨੂੰ ਆਪਾਂ ਸੋਨੇ ਦਾ ਬਣਾ ਕੇ ਦਿਆਂਗੇ। ਉਹਦੇ ਵਜਨ ਦਾ ਤਵਾ ਸੋਨੇ ਦਾ ਬਣਾ ਕੇ ਮਹਾਰਾਜਾ ਨੇ ਦਿੱਤਾ ਤੇ ਉਹਦੀ ਸ਼ਰਧਾ ਨੂੰ ਭਾਗ ਲਾਏ। ਐਡਾ ਦਿਲ ਦਰਿਆ ਮਹਾਰਾਜਾ ਰਣਜੀਤ ਸਿੰਘ ਦੀ। ਇੱਕ ਸਾਖੀ, ਇੱਕ ਕਹਾਣੀ ਹੋਰ ਆ, ਜਿਹੜੀ ਕਿ ਇਸ ਤਰ੍ਹਾਂ ਹੀ ਆ। ਕੁਝ ਬੱਚੇ ਬੇਰੀ ਦੇ ਰੋੜੇ ਮਾਰ ਕੇ, ਡਲੇ ਮਾਰ ਕੇ ਬੇਰ ਝਾੜ ਰਹੇ ਸੀ। ਮਹਾਰਾਜਾ ਕੋਲ ਦੀ ਲੰਘ ਰਿਹਾ ਸੀ। ਥੋੜ੍ਹੇ ਜਿਹੇ ਫਰਕ ਨਾਲ ਇੱਕ ਰੋੜਾ ਮਹਾਰਾਜ ਦੇ ਸਿਰ ਵਿੱਚ ਵੱਜਿਆ। ਉਹ ਫਟ ਦੇ ਕੇ ਰੋੜਾ ਚੱਕ ਲਿਆ ਤੇ ਪੁੱਛਿਆ, ਕਿਹਨੇ ਮਾਰਿਆ? ਫੜ ਲਓ ਵੀ ਜਵਾਕਾਂ ਨੂੰ। ਸਾਰੇ ਪੁਲਿਸ ਵਾਲਿਆਂ ਨਾਲ, ਵਜ਼ੀਰਾਂ ਨਾਲ ਸਲਾਹ ਕੀਤੀ ਵੀ ਕੀ ਕੀਤਾ ਜਾਵੇ। ਕਹਿੰਦੇ ਨਾ, ਇਹ ਬੱਚੇ ਨੇ ਇਹਨੇ ਰੋੜਾ ਮਾਰਿਆ, ਇਹਨੂੰ ਸਜ਼ਾ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਅਤੇ ਇਹਦੇ ਮਾਂ-ਬਾਪ ਨੂੰ ਵੀ ਬੁਲਾਇਆ ਜਾਵੇ, ਸਜ਼ਾ ਦਿੱਤੀ ਜਾਵੇ। ਉਹਨੇ ਬੱਚਿਆਂ ਨੂੰ ਬੁਲਾਇਆ, ਮਹਾਰਾਜੇ ਨੇ ਬੱਚਿਆਂ ਨੂੰ ਬੁਲਾਇਆ ਕਿ ਬੱਚਿਓ, ਤੁਸੀਂ ਦੱਸੋ ਵੀ ਤੁਸੀਂ ਬੇਰੀ ਦੇ ਰੋੜੇ ਮਾਰਦੇ ਸੀ, ਬੇਰੀ ਤੁਹਾਨੂੰ ਕੀ ਦਿੰਦੀ ਸੀ? ਕਹਿੰਦੀ ਜੀ, ਉਹ ਬੱਚੇ ਕਹਿੰਦੇ, ਸਾਰੇ ਬੱਚੇ ਕਹਿੰਦੇ ਜੀ, ਅਸੀਂ ਬੇਰੀ ਦੇ ਰੋੜੇ ਮਾਰਦੇ ਸੀ, ਬੇਰੀ ਸਾਨੂੰ ਬੇਰ ਦਿੰਦੀ ਸੀ। ਉਹਨੇ ਮਹਾਰਾਜਾ ਸ਼ੇਰੇ ਪੰਜਾਬ ਨੇ ਆਪਦੇ ਬਾਡੀਗਾਰਡਾਂ ਨੂੰ, ਪੁਲਿਸ ਅਫਸਰਾਂ ਨੂੰ ਅਤੇ ਆਪਦੇ ਵਜ਼ੀਰਾਂ ਨੂੰ ਪੁੱਛਿਆ ਵੀ ਇਹਨੇ ਹੁਣ ਪੰਜਾਬ ਦੇ ਮਹਾਰਾਜੇ ਦੇ ਰੋੜਾ ਮਾਰਿਆ, ਮਹਾਰਾਜਾ ਇਹਨੂੰ ਕੀ ਦੇਵੇ? ਤਾਂ ਇਹ ਉੱਤਰ ਸੁਣ ਕੇ, ਮਹਾਰਾਜੇ ਦਾ ਜਵਾਬ ਸੁਣ ਕੇ ਸਾਰੇ ਚੁੱਪ ਕਰ ਗਏ। ਕਹਿੰਦੇ ਵੀ ਉਹ ਰੋੜਾ ਚੱਕ ਕੇ ਲਿਆਓ ਜਿਹੜਾ ਨੇ ਮਹਾਰਾਜੇ ਦੇ ਮੇਰੇ ਮਾਰਿਆ ਸੀ। ਰੋੜਾ ਚੱਕ ਕੇ ਲਿਆਂਦਾ। ਉਹਦੇ ਵਜਨ ਦੇ ਸੋਨੇ ਦੇ ਕੰਗਣ ਉਹਨੇ ਸ਼ੇਰੇ ਪੰਜਾਬ ਦਰਿਆ ਦਿਲ ਬਾਦਸ਼ਾਹ ਨੇ ਉਸ ਬੱਚੇ ਦੇ ਹੱਥਾਂ 'ਚ ਪਾਤੇ। ਐਡਾ ਦਿਲ ਦਰਿਆ, ਐਡਾ ਦੂਰਅੰਦੇਸ਼ ਸੀ ਸ਼ੇਰੇ ਪੰਜਾਬ, ਜਿਹਨੂੰ ਕਵੀਸ਼ਰ ਅੱਜ ਵੀ ਗਾਉਂਦੇ ਆ, ਨੀ ਮੜੀਏ ਸ਼ੇਰ ਪੰਜਾਬ ਦੀਏ, ਇੱਕ ਵਾਰੀ ਜਗਾ ਦੇ ਸ਼ੇਰ ਨੂੰ, ਨੀ ਮੜੀਏ ਸ਼ੇਰ ਪੰਜਾਬ ਦੀਏ। ਉਹ ਬਹੁਤ ਸੂਰਮਾ ਅਤੇ ਬਹੁਤ ਦੂਰਅੰਦੇਸ਼ ਸ਼ਾਸਕ ਸੀ। ਵਰਲਡ ਦੀ ਕਾਨਫਰੰਸ ਹੋਈ, ਉਹਦੇ ਵਿੱਚ ਵੀ ਉਹਦੇ ਰਾਜ ਪ੍ਰਬੰਧ ਨੂੰ ਸਲਾਹਿਆ ਗਿਆ। ਸੋ ਕਹਾਣੀ ਸਮਾਪਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।